ਬਾਰਾਂ ਦਿਨ ਦੇ ਕਰੀਬ ਇਹਨਾਂ ਨੂੰ ਵੀ ਇੱਕ ਤਰ੍ਹਾਂ ਦੇ ਨਾਲ ਹਾਊਸ ਅਰੈਸਟ ਰੱਖਿਆ ਗਿਆ ਤੇ ਤਿੰਨ ਕਰੋੜ ਤੋਂ ਜ਼ਿਆਦਾ ਦੀ ਜਿਹੜੀ ਅ, ਅ, ਠੱਗੀ ਹੈ ਉਹ ਹੁੰਦੀ ਹੈ।
ਇਹ ਅਠਾਰਾਂ ਮਾਰਚ ਤੋਂ ਸ਼ੁਰੂ ਹੋਈ ਜੀ।
ਅਠਾਰਾਂ ਮਾਰਚ ਨੂੰ ਪਹਿਲੀ ਕਾਲ ਆਈ ਸੀ ਜਾਂ ਫਿਰ ਕੋਈ WhatsApp ਵਗੈਰਾ ਤੇ ਉਹਨਾਂ ਨੂੰ ਤੁਹਾਡੇ ਮੈਸੇਜ?
ਹਾਂਜੀ। ਨਹੀਂ, ਪਹਿਲੀ ਤਾਂ ਆਡੀਓ ਕਾਲ ਸੀਗੀ, ਉਸ ਤੋਂ ਬਾਅਦ ਉਹ ਫਿਰ WhatsApp 'ਤੇ ਸ਼ਿਫਟ ਹੋ ਗਏ ਸੀਗੇ।
ਤੇ ਇੱਕ ਬੰਦਾ ਬੋਲਿਆ ਕਿ ਤੁਹਾਡੇ ਨਾਂ ਐਫ ਆਈ ਆਰ ਇੱਕ ਦਰਜ ਹੋਇਆ ਹੈ ਬੰਬੇ ਵਿੱਚ, ਤੇ ਅਸੀਂ ਬੰਬੇ ਤੋਂ ਬੋਲ ਰਹੇ ਹਾਂ, ਕ੍ਰਾਈਮ ਬ੍ਰਾਂਚ ਤੋਂ। ਤੇ ਉਸ ਤੋਂ ਬਾਅਦ ਫਿਰ ਕਹਿੰਦੇ ਅਸੀਂ ਤੁਹਾਨੂੰ ਆਪਣੇ ਸੀਨੀਅਰ ਅਫਸਰ ਤੋਂ ਗੱਲ, ਉਹਨਾਂ ਨਾਲ ਗੱਲ ਕਰਾਉਂਦੇ ਹਾਂ ਤੇ ਬਾਕੀ ਗੱਲ ਉਹਨਾਂ ਨਾਲ ਹੋਏਗੀ।
ਹੂੰ
ਥ੍ਰੈਟਨ ਕਰਨ ਦੀ ਕੋਸ਼ਿਸ਼ ਕੀਤੀ ਕਿ ਇੱਕ ਫੈਮਿਲੀ ਨੇ ਨਹੀਂ ਸਾਡੇ ਨਾਲ ਕੋਆਪਰੇਟ ਕੀਤਾ, ਉਹ ਸਾਰੇ ਮਾਰੇ ਗਏ ਨੇ।
ਲਗਾਤਾਰ ਇੱਕ ਤਰ੍ਹਾਂ ਦੇ ਨਾਲ ਕਾਲ ਤੁਹਾਨੂੰ ਕੰਟੀਨਿਊਸਲੀ ਰੱਖੀ ਉਹਨਾਂ ਨੇ, ਜਾਂ ਇਹ ਸੀ ਵੀ ਜਿਵੇਂ ਮਾਰਨਿੰਗ ਆਈ, ਆਫਟਰਨੂਨ ਹੋਇਆ ਤੇ ਫਿਰ ਪੈਸਿਆਂ ਦੀ ਟ੍ਰਾਂਜੈਕਸ਼ਨ ਵੀ ਉਹਨਾਂ ਨੇ ਕਰਵਾਈ ਤੁਹਾਡੇ ਤੋਂ?
ਉਹ ਕਹਿੰਦੇ ਸੀ ਕਿ ਤੁਹਾਡੀ ਸੇਫਟੀ ਵਾਸਤੇ ਅਸੀਂ ਕਹਿੰਦੇ ਕਿ ਤੁਸੀਂ ਆਪਣਾ ਫੋਨ ਔਨ ਰੱਖੋ ਹਮੇਸ਼ਾ। ਤੇ ਮੈਨੂੰ ਸ਼ੱਕ ਹੈ ਕਿ ਉਹ ਸਾਡੇ ਫੋਨ ਦੇ ਅੰਦਰ ਉਹਨਾਂ ਨੇ ਆਪਣਾ ਕੋਈ ਪਾਇਆ ਹੈ ਕੁਛ। ਇਹ ਅਮਾਊਂਟ ਉਹਨਾਂ ਨੇ ਟਾਈਮ ਟਾਈਮ 'ਤੇ ਕਿਹਾ ਕਿ ਸੁਪਰੀਮ ਕੋਰਟ ਦੇ ਆਰਡਰ ਹੈ ਸਾਨੇ ਸਾਡੇ ਕਿ ਇਹ ਤੁਸੀਂ ਪੈਸੇ ਇਹਨਾਂ ਦੇ ਬੈਂਕ 'ਚੋਂ ਕਢਾ ਲਓ ਤਾਂ ਕਿ ਇਹਨਾਂ ਨੂੰ ਕੋਈ ਉੱਥੇ ਨੁਕਸਾਨ ਨਾ ਪਹੁੰਚਾਵੇ।
ਹੂੰ ਤੁਸੀਂ ਆਨਲਾਈਨ ਹੀ ਕਰੇ ਅ, ਪੈਸੇ ਜਾਂ ਤੁਸੀਂ ਬੈਂਕ ਤੋਂ ਜਾ ਕੇ ਕਰਕੇ ਆਏ?
ਨਹੀਂ, ਅਸੀਂ ਬੈਂਕ ਜਾਂਦੇ ਸੀ, ਉੱਥੇ ਫਿਰ ਐਫ ਡੀ ਆਪਣੀ ਤੋੜਦੇ ਸੀ ਅਤੇ ਫਿਰ ਉੱਥੋਂ ਹੀ ਆਰ ਟੀ ਜੀ ਐਸ ਕਰਕੇ ਭੇਜਦੇ ਸੀਗੇ।
ਹੂੰ
ਉਹਨਾਂ ਨੇ ਸਾਨੂੰ ਇਹ ਕਿਹਾ ਕਿ ਤੁਹਾਡੇ ਜਿਹੜਾ ਤੁਸੀਂ ਅਕਾਊਂਟ ਕੈਨੇਰਾ ਬੈਂਕ 'ਚ ਬੰਬੇ ਖੋਲ੍ਹਿਆ, ਉਹਦੇ ਵਿੱਚੋਂ ਦੋ ਕਰੋੜ ਦੀ ਮਨੀ ਲਾਂਡਰਿੰਗ ਹੋਈ ਹੈ ਅਤੇ ਤੁਹਾਡਾ ਕਨੈਕਸ਼ਨ ਨਰੇਸ਼ ਗੋਇਲ ਨਾਲ ਹੈ, ਅਤੇ ਨਰੇਸ਼ ਗੋਇਲ ਨੇ ਕਿਹਾ ਤੁਸੀਂ ਆਪਣਾ ਅਕਾਊਂਟ ਮੈਨੂੰ ਪੰਜ ਲੱਖ 'ਚ ਵੇਚਿਆ ਅਤੇ ਜਿਹੜਾ ਦੋ ਕਰੋੜ ਦਾ ਕਮਿਸ਼ਨ ਹੈ ਉਹ ਵੀਹ ਲੱਖ ਵੀ ਅਸੀਂ ਉਹਨੇ ਤੁਹਾਨੂੰ ਦਿੱਤਾ।
ਹੂੰ
ਜਿਹਦੇ 'ਚ ਇੱਕ ਉਹਨਾਂ ਨੇ ਇੱਕ ਜਾਲੀ ਸੁਪਰੀਮ ਕੋਰਟ ਦਾ ਜੱਜ ਦਿਖਾਇਆ ਕਿ ਬੈਠਾ ਹੋਇਆ ਅਤੇ ਉਹ ਸਾਡਾ ਕੇਸ ਸੁਣ ਰਿਹਾ ਹੈ ਅਤੇ ਉਹ ਸਾਨੂੰ ਕਹਿੰਦਾ ਹੈ ਕਿ ਕਹਿੰਦੇ ਕਿ ਸੁਪਰੀਮ ਕੋਰਟ ਜੱਜ ਹੈ ਅਤੇ ਸਾਡਾ ਬੰਦਾ ਜਿਹੜਾ ਸਾਡਾ ਲਾਇਰ ਹੈ ਉਹਨੂੰ ਉਹਨੂੰ ਕਹਿ ਰਿਹਾ ਹੈ ਕਿ ਇਹਨਾਂ ਨੇ ਸਾਡੇ ਨਾਲ ਬਹੁਤ ਕੋਆਪਰੇਟ ਕੀਤਾ ਅਤੇ ਇਹ ਗਿਲਟੀ ਨਹੀਂ ਹੈ ਅਤੇ ਇਹਨੂੰ ਛੱਡਿਆ ਜਾਏ।
ਹੂੰ ਹੂੰ
ਅਤੇ ਇਹ ਵੀ ਦਿਖਾਇਆ ਕਿ ਉਹ ਸੁਪਰੀਮ ਕੋਰਟ ਲਾਇਰ ਕਹਿ ਰਿਹਾ ਜਿਹੜਾ ਬਨਾਵਟੀ ਸੀਗਾ ਕਿ ਬਈ ਹਾਂ, ਇਹ ਫੌਜੀ ਨੇ, ਐਕਸ ਫੌਜੀ ਨੇ, ਅਸੀਂ ਇਹਨਾਂ ਦੀ ਬਹੁਤ ਇੱਜ਼ਤ ਕਰਦੇ ਹਾਂ ਅਤੇ ਅਸੀਂ ਇਹ ਇਹਨੂੰ ਬੇਲ ਦੇ ਦੇਣਾ ਹੈ।
ਹੂੰ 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 ਸਤਿ ਸ਼੍ਰੀ ਅਕਾਲ। ਅਕਸਰ ਅਸੀਂ ਸਾਈਬਰ ਫਰਾਡ ਜਾਂ digital arrest ਦੇ ਮਸਲੇ ਦੇਖ ਰਹੇ ਹਾਂ ਤੇ ਉਹਦੇ ਵਿੱਚ ਸਭ ਤੋਂ ਜ਼ਿਆਦਾ ਇਹ ਦੇਖਿਆ ਜਾਵੇ ਨਿਸ਼ਾਨੇ ਤੇ ਉਹ ਲੋਕ ਨੇ ਜਾਂ ਉਹਨਾਂ ਨੂੰ ਟਾਰਗੇਟ ਕਰਿਆ ਜਾਂਦਾ ਜਿਹੜੇ ਜ਼ਿਆਦਾ ਤੌਰ ਤੇ ਜੇ ਕਹੀਏ ਕਿ ਖਬਰਾਂ ਤੋਂ ਦੂਰ ਜਾਂ ਸੋਸ਼ਲ ਮੀਡੀਆ ਤੋਂ ਦੂਰ, ਕਿਉਂਕਿ ਉੱਥੇ ਤਾਂ ਕਿਤੇ ਨਾ ਕਿਤੇ ਅਵੇਅਰਨੈਸ ਇਸ ਚੀਜ਼ ਨੂੰ ਲੈ ਕੇ ਲਗਾਤਾਰ ਹੈਗੀ ਆ, ਪਰ ਹਜੇ ਵੀ ਤੁਸੀਂ ਹੈਰਾਨ ਮੰਨ ਜਾਓਗੇ ਕਿ ਇੰਨੇ ਜ਼ਿਆਦਾ ਖਬਰਾਂ ਸਾਹਮਣੇ ਆਉਣ ਦੇ ਬਾਵਜੂਦ ਹਜੇ ਵੀ ਮਾਮਲੇ ਇਸ ਕਦਰ ਨੇ ਕਿ ਮੈਂ Colonel ਫੈਮਿਲੀ ਦੇ ਨਾਲ ਆ, Colonel ਦਲੀਪ ਜੀ ਨੇ, ਉਹਨਾਂ ਦੇ ਵਾਈਫ ਨੇ ਨਾਲ। ਬਾਰਾਂ ਦਿਨ ਦੇ ਕਰੀਬ ਇਹਨਾਂ ਨੂੰ ਵੀ ਇੱਕ ਤਰ੍ਹਾਂ ਦੇ ਨਾਲ ਹਾਊਸ ਅਰੈਸਟ ਰੱਖਿਆ ਗਿਆ ਤੇ ਤਿੰਨ ਕਰੋੜ ਤੋਂ ਜ਼ਿਆਦਾ ਦੀ ਜਿਹੜੀ ਠੱਗੀ ਹੈ ਉਹ ਹੁੰਦੀ ਹੈ। ਤੇ ਇੰਨਾ ਕੌਨਫੀਡੈਂਸ ਲੈਵਲ ਜੇ ਕਹੀਏ ਕਿ ਉਹਨਾਂ ਠੱਗਾਂ ਦਾ, ਤੇ ਦੂਸਰੇ ਪਾਸੇ ਜਿਹੜਾ ਇੱਕ ਪੂਰਾ ਪ੍ਰੋਸੀਜਰ ਉਹਨਾਂ ਨੇ ਅਡਾਪਟ ਕਰਿਆ ਉਹ ਇਸ ਕਦਰ ਸੀ ਕਿ ਕਿਤੇ ਨਾ ਕਿਤੇ ਇਹ ਵੀ ਵੈਲ ਐਜੂਕੇਟਿਡ ਫੈਮਿਲੀ ਹੈ ਤੇ ਪਲੱਸ ਜੇ ਦੇਖਿਆ ਜਾਵੇ ਤਾਂ ਇੰਨੇ ਵੱਡੇ ਤੌਰ ਦੇ ਉੱਤੇ ਦੇਸ਼ ਦੀ ਜਿਹਨੇ ਸੇਵਾ ਕਰੀ ਹੋਵੇ, ਉਹਨਾਂ ਦੇ ਨਾਲ ਜਦੋਂ ਇਸ ਤਰ੍ਹਾਂ ਦਾ ਮਾਮਲਾ ਸਾਹਮਣੇ ਆਉਂਦਾ ਤਾਂ ਬੜੀ ਹੈਰਾਨੀ ਹੁੰਦੀ ਹੈਗੀ। ਮੈਮ ਦੇਖੀਏ, ਇਹ ਸ਼ੁਰੂਆਤ ਕਿਸ ਦਿਨ ਦੀ ਹੋਈ? ਦਸ ਤੋਂ ਬਾਰਾਂ ਦਿਨ ਤੁਹਾਨੂੰ ਹਾਊਸ ਅਰੈਸਟ ਰੱਖਿਆ ਇੱਕ ਤਰ੍ਹਾਂ ਨਾਲ ਉਹਨਾਂ ਨੇ
ਇਹ ਇਹ ਅਠਾਰਾਂ ਮਾਰਚ ਤੋਂ ਸ਼ੁਰੂ ਹੋਈ ਜੀ।
ਅਠਾਰਾਂ ਮਾਰਚ ਨੂੰ।
ਹਾਂਜੀ।
ਪਹਿਲੀ ਕਾਲ ਆਈ ਸੀ ਜਾਂ ਫਿਰ ਕੋਈ WhatsApp ਵਗੈਰਾ ਤੇ ਉਹਨਾਂ ਨੂੰ ਤੁਹਾਡਾ ਮੈਸੇਜ ਆਇਆ?
ਨਹੀਂ, ਪਹਿਲੀ ਤਾਂ ਆਡੀਓ ਕਾਲ ਸੀਗੀ, ਉਸ ਤੋਂ ਬਾਅਦ ਉਹ ਫਿਰ WhatsApp 'ਤੇ ਸ਼ਿਫਟ ਹੋ ਗਏ ਸੀਗੇ।
ਸਰ ਹੋਰਾਂ ਦੇ ਨੰਬਰ ਤੇ?
ਇਹਨਾਂ ਦੇ ਨੰਬਰ 'ਤੇ ਹੀ ਆਈ ਸੀਗੀ।
Colonel ਸਾਹਿਬ, ਜਦੋਂ ਤੁਹਾਨੂੰ ਮੈਸੇਜ ਆਇਆ, ਕਾਲ ਆਈ, ਤੁਸੀਂ ਆਪ ਉਹਨਾਂ ਦੇ ਨਾਲ ਕੰਟੈਕਟ ਕਰਿਆ ਜਾਂ ਉਹਨਾਂ ਦੀ ਫਿਰ ਉਸ ਤੋਂ ਬਾਅਦ ਕੰਟੀਨਿਊਸਲੀ ਕਾਲ ਮੈਸੇਜ ਆਉਣੇ ਸ਼ੁਰੂ ਹੋਏ?
ਸਭ ਤੋਂ ਪਹਿਲਾਂ ਉਹਨਾਂ ਵੱਲੋਂ ਕਾਲ ਆਈ ਹੈ ਅਤੇ ਇੱਕ ਬੰਦਾ ਬੋਲਿਆ ਕਿ ਤੁਹਾਡੇ ਨਾਂ ਐਫ ਆਈ ਆਰ ਇੱਕ ਦਰਜ ਹੋਇਆ ਹੈ ਬੰਬੇ ਵਿੱਚ, ਅਤੇ ਅਸੀਂ ਬੰਬੇ ਤੋਂ ਬੋਲ ਰਹੇ ਹਾਂ, ਕ੍ਰਾਈਮ ਬ੍ਰਾਂਚ ਤੋਂ। ਅਤੇ ਉਸ ਤੋਂ ਬਾਅਦ ਫਿਰ ਕਹਿੰਦੇ ਅਸੀਂ ਤੁਹਾਨੂੰ ਆਪਣੇ ਸੀਨੀਅਰ ਅਫਸਰ ਤੋਂ ਗੱਲ, ਉਹਨਾਂ ਨਾਲ ਗੱਲ ਕਰਾਉਂਦੇ ਹਾਂ ਅਤੇ ਬਾਕੀ ਗੱਲ ਉਹਨਾਂ ਨਾਲ ਹੋਏਗੀ।
ਹੂੰ
ਉਸ ਤੋਂ ਬਾਅਦ ਫਿਰ ਜਿਹੜਾ ਇੰਟਰੈਕਸ਼ਨ ਹੋਇਆ, ਉਹ ਉਹਨਾਂ ਦੇ ਕੋਈ ਹੋਰ ਬੰਦੇ ਸੀ ਜਿਨ੍ਹਾਂ ਨੂੰ ਅਫਸਰ ਕਹਿੰਦੇ ਸੀ, ਪਰ ਸੀਗੇ ਬਦਮਾਸ਼, ਅਤੇ ਉਹਨਾਂ ਨਾਲ ਹੀ ਹੁੰਦੀ ਰਹੀ।
ਹੂੰ ਹੂੰ
ਅਤੇ ਉਹ ਹੀ ਫਿਰ ਸਾਨੂੰ ਕਹਿੰਦੇ ਰਹੇ ਕਿ ਹੁਣ ਤੁਸੀਂ ਇਹ ਕਰੋ, ਹੁਣ ਤੁਸੀਂ ਇੱਦਾਂ ਕਰੋ। ਨਾਲੇ ਥਰੈਟਨ ਕਰਨ ਦੀ ਕੋਸ਼ਿਸ਼ ਕੀਤੀ ਕਿ ਇੱਕ ਫੈਮਿਲੀ ਨੇ ਨਹੀਂ ਸਾਡੇ ਨਾਲ ਕੋਆਪਰੇਟ ਕੀਤਾ, ਉਹ ਸਾਰੇ ਮਾਰੇ ਗਏ ਨੇ, ਅਤੇ ਕਿਉਂਕਿ ਜਿਹੜਾ ਐਕਚੁਅਲ ਅਕਿਊਜ਼ਡ ਹੈਗਾ ਨਰੇਸ਼ ਗੋਇਲ, ਉਹ ਜੈਟ ਏਅਰਵੇਜ਼ ਦਾ ਕਿਸੇ ਵੇਲੇ ਮਾਲਿਕ ਹੁੰਦਾ ਸੀ, ਉਹ ਜੇਲ੍ਹ 'ਚ ਹੈਗਾ, ਅਤੇ ਉਹਦੀ ਇੰਟਰੋਗੇਸ਼ਨ ਵਿੱਚ ਉਹਨੇ ਦੱਸਿਆ ਕਿ ਤੁਸੀਂ ਉਹਦੇ ਨਾਲ ਮਿਲੇ ਹੋ। ਫਿਰ ਅਸੀਂ ਉਹਨਾਂ ਨੂੰ ਦੱਸਿਆ ਕਿ ਅਸੀਂ ਇਸ ਬੰਦੇ ਨੂੰ ਨਾ ਮਿਲੇ ਹਾਂ, ਨਾ ਜਾਣਦੇ ਹਾਂ, ਅਤੇ ਨਾ ਕਦੀ ਕੋਈ ਕੰਟੈਕਟ ਕਿਸੇ ਹੋਰ ਤਰੀਕੇ ਨਾਲ, ਇਲੈਕਟ੍ਰੋਨਿਕਲੀ ਜਾਂ ਕਿਸੇ ਹੋਰ ਤਰੀਕੇ ਨਾਲ ਕੋਈ ਨਹੀਂ ਹੋਇਆ, ਅਤੇ ਇਹ ਝੂਠ ਹੈ ਅਤੇ ਸਾਨੂੰ ਇਸ ਬਾਰੇ ਨਾ ਪੁੱਛੋ ਬਸ।
ਹੂੰ ਹੂੰ ਪਰ ਸਰ, ਜਿਵੇਂ ਇੰਨੇ ਦਿਨ ਤੱਕ ਤੁਸੀਂ ਜੇ ਕਹੀਏ ਕਿ ਲਗਾਤਾਰ ਤੁਹਾਡੇ ਨਾਲ ਕੰਟੀਨਿਊਸਲੀ ਉਹਨਾਂ ਦੀ ਗੱਲ ਹੁੰਦੀ ਰਹੀ, ਫਿਰ ਉਸ ਸਮੇਂ ਦੇ ਦੌਰਾਨ ਕੀ ਲਗਾਤਾਰ ਇੱਕ ਤਰ੍ਹਾਂ ਦੇ ਨਾਲ ਕਾਲ ਤੁਹਾਨੂੰ ਕੰਟੀਨਿਊਸਲੀ ਰੱਖੀ ਉਹਨਾਂ ਨੇ, ਜਾਂ ਇਹ ਸੀ ਵੀ ਜਿਵੇਂ ਮਾਰਨਿੰਗ ਆਈ, ਆਫਟਰਨੂਨ ਹੋਇਆ ਤੇ ਫਿਰ ਪੈਸਿਆਂ ਦੀ ਟ੍ਰਾਂਜੈਕਸ਼ਨ ਵੀ ਉਹਨਾਂ ਨੇ ਕਰਵਾਈ ਤੁਹਾਡੇ ਤੋਂ?
ਉਹ ਕਹਿੰਦੇ ਸੀ ਕਿ ਤੁਹਾਡੀ ਸੇਫਟੀ ਵਾਸਤੇ ਅਸੀਂ ਕਹਿੰਦੇ ਕਿ ਤੁਸੀਂ ਆਪਣਾ ਫੋਨ ਔਨ ਰੱਖੋ ਹਮੇਸ਼ਾ। ਅਤੇ ਮੈਨੂੰ ਸ਼ੱਕ ਹੈ ਕਿ ਉਹ ਸਾਡੇ ਫੋਨ ਦੇ ਅੰਦਰ ਉਹਨਾਂ ਨੇ ਆਪਣਾ ਕੋਈ ਪਾਇਆ ਹੈ ਕੁਛ, ਜਿਹਦੇ ਨਾਲ ਉਹ ਸਾਡੀਆਂ ਸਾਰੀਆਂ ਗੱਲਾਂ ਸੁਣ ਸਕਦੇ ਸੀ ਜੇ ਅਸੀਂ ਆਪਸ ਵੀ ਕਰ ਰਹੇ ਹਾਂ। ਅਤੇ
ਇਹ ਤੁਹਾਨੂੰ ਇਹ ਤੁਹਾਨੂੰ ਲੱਗਿਆ ਉਹਨਾਂ ਦੀ ਗੱਲਬਾਤ ਤੋਂ?
ਹਾਂ, ਨਹੀਂ ਫਿਰ ਹਾਂ, ਉਹਨਾਂ ਦੇ ਬਾਅਦ ਗੱਲਬਾਤ ਤੋਂ ਪਤਾ ਲੱਗਾ ਅਤੇ ਕਿ ਕਿਉਂਕਿ ਪੁੱਛਦੇ ਸੀ, ਆਪ ਕਿਸਸੇ ਬਾਤ ਕਰ ਰਹੇ ਥੇ, ਆਪ ਕੌਣ ਹੈ, ਇਹ ਇਹ ਹੈ ਉਹ।
ਹੂੰ
ਉਹਨਾਂ ਨੇ ਕਿਹਾ ਅਸੀਂ ਕਿਸੇ ਹੋਰ ਨੂੰ ਦੱਸਣਾ ਨਹੀਂ, ਫੈਮਿਲੀ ਮੈਂਬਰ ਨੂੰ ਵੀ ਨਹੀਂ ਦੱਸਣਾ, ਅਤੇ ਅਸੀਂ ਆਪਣੇ ਡਾਟਰ ਨੂੰ ਵੀ ਨਹੀਂ ਦੱਸਿਆ।
ਹੂੰ
ਅਤੇ ਇਸੇ ਕਰਕੇ ਫਿਰ ਇੱਦਾਂ ਹੀ ਚੱਲਦਾ ਰਿਹਾ।
ਇਹ ਇਹ ਅਮਾਉਂਟ ਫਿਰ ਸਰ ਉਹਨਾਂ ਨੇ ਅ, ਅ, ਕਿਵੇਂ ਇੰਸਟਾਲਮੈਂਟ ਦੇ ਵਿੱਚ ਹੋ ਗਏ?
ਇਹ ਅਮਾਊਂਟ ਉਹਨਾਂ ਨੇ ਟਾਈਮ ਟਾਈਮ 'ਤੇ ਕਿਹਾ ਕਿ ਸੁਪਰੀਮ ਕੋਰਟ ਦੇ ਆਰਡਰ ਹੈ ਸਾਨੇ ਸਾਡੇ ਕਿ ਇਹ ਤੁਸੀਂ ਪੈਸੇ ਇਹਨਾਂ ਦੇ ਬੈਂਕ 'ਚੋਂ ਕਢਾ ਲਓ ਤਾਂ ਕਿ ਇਹਨਾਂ ਨੂੰ ਕੋਈ ਉੱਥੇ ਨੁਕਸਾਨ ਨਾ ਪਹੁੰਚਾਵੇ।
ਹੂੰ ਹੂੰ
ਅਤੇ ਇਹ ਟਾਈਮ ਟੂ ਟਾਈਮ ਸਾਨੂੰ ਕਹਿੰਦੇ ਸੀ ਕਿ ਹੁਣ ਤੁਸੀਂ ਇਹਨਾਂ ਦਾ ਆਰ ਟੀ ਜੀ ਐਸ ਕਰਨਾ ਇਸ ਬੰਦੇ ਨੂੰ, ਫਿਰ ਕਿਸੇ ਹੋਰ ਦਾ ਨਾਂ ਲੈ ਲਿਆ।
ਹੂੰ
ਇਸ ਤਰ੍ਹਾਂ ਕੋਈ ਪੰਜ ਮੇਰੇ ਖਿਆਲ ਆਰ ਟੀ ਜੀ ਐਸ ਕੀਤੇ ਸੀ ਅਤੇ ਉਹਨਾਂ
ਟੋਟਲ ਅਮਾਉਂਟ ਟੋਟਲ ਅਮਾਉਂਟ ਕਿੰਨੀ ਹੋ ਗਈ ਸਰ?
ਇਹ ਥ੍ਰੀ ਪੁਆਇੰਟ ਫੋਰ
ਤਿੰਨ ਪੁਆਇੰਟ ਫੋਰ ਵਨ ਵਨ।
ਤਿੰਨ ਪੁਆਇੰਟ ਚਾਰ। ਮੈਮ ਦੇਖੀਏ, ਅ, ਇਹ ਜਦੋਂ ਫਿਰ ਗੱਲਬਾਤ ਜਿਵੇਂ ਪੈਸੇ ਟ੍ਰਾਂਸਫਰ ਵਾਸਤੇ ਵੀ ਤੁਸੀਂ ਆਨਲਾਈਨ ਹੀ ਕਰੇ ਅ, ਪੈਸੇ ਜਾਂ ਤੁਸੀਂ ਬੈਂਕ ਤੋਂ ਜਾ ਕੇ ਕਰਕੇ ਆਏ?
ਨਹੀਂ, ਅਸੀਂ ਬੈਂਕ ਜਾਂਦੇ ਸੀ, ਉੱਥੇ ਫਿਰ ਐਫ ਡੀ ਆਪਣੀ ਤੋੜਦੇ ਸੀ ਅਤੇ ਫਿਰ ਉੱਥੋਂ ਹੀ ਆਰ ਟੀ ਜੀ ਐਸ ਕਰਕੇ ਭੇਜਦੇ ਸੀਗੇ।
ਹੂੰ ਤੇ ਇਹ ਅ, ਫਿਰ ਜਿਵੇਂ ਅ, ਉਹਨਾਂ ਨੇ ਪੈਸੇ ਕਿਸੇ ਇਵਜ਼ ਦੇ ਵਿੱਚ ਲਏ ਕਿ ਅ, ਕੀ ਕਰਾਂਗੇ ਪੈਸਿਆਂ ਦਾ, ਅ, ਪੈਸੇ ਉਹਨਾਂ ਨੇ ਕੋਈ ਚੈੱਕ ਕਰਨੇ ਸੀ ਜਾਂ ਕਾਹਦੇ ਵਾਸਤੇ?
ਉਹਨਾਂ ਨੇ ਸਾਨੂੰ ਇਹ ਕਿਹਾ ਕਿ ਤੁਹਾਡੇ ਜਿਹੜਾ ਤੁਸੀਂ ਅਕਾਊਂਟ ਕੈਨੇਰਾ ਬੈਂਕ 'ਚ ਬੰਬੇ ਖੋਲ੍ਹਿਆ, ਉਹਦੇ ਵਿੱਚੋਂ ਦੋ ਕਰੋੜ ਦੀ ਮਨੀ ਲਾਂਡਰਿੰਗ ਹੋਈ ਹੈ ਅਤੇ ਤੁਹਾਡਾ ਕਨੈਕਸ਼ਨ ਉਹ ਨਰੇਸ਼ ਗੋਇਲ ਨਾਲ ਹੈ ਅਤੇ ਨਰੇਸ਼ ਗੋਇਲ ਨੇ ਕਿਹਾ ਤੁਸੀਂ ਆਪਣਾ ਅਕਾਊਂਟ ਮੈਨੂੰ ਪੰਜ ਲੱਖ 'ਚ ਵੇਚਿਆ ਅਤੇ ਜਿਹੜਾ ਦੋ ਕਰੋੜ ਦਾ ਕਮਿਸ਼ਨ ਹੈ ਉਹ ਵੀਹ ਲੱਖ ਵੀ ਅਸੀਂ ਉਹਨੇ ਤੁਹਾਨੂੰ ਦਿੱਤਾ ਅਤੇ ਅਸੀਂ ਇਹ ਚੈੱਕ ਕਰਨਾ ਕਿ ਤੁਹਾਡਾ ਉਹ ਨਰੇਸ਼ ਗੋਇਲ ਨਾਲ ਲਿੰਕ ਹੈ ਕਿ ਨਹੀਂ ਹੈ, ਤੁਹਾਡੀ ਇਹ ਮਨੀ ਵਾਈਟ ਹੈ ਜਾਂ ਇਹਦੇ ਵਿੱਚ ਕੁਛ ਨਰੇਸ਼ ਗੋਇਲ ਦੀ ਬਲੈਕ ਮਨੀ ਹੈ।
ਹੂੰ ਹੂੰ ਯਾਨੀ ਕਿ ਤੁਹਾਨੂੰ ਪੂਰਾ ਕੌਨਫੀਡੈਂਸ ਲਿਆ ਵੀ ਕ- ਤੁਹਾਡੇ ਕੋਲ ਖਿਲਾਫ ਉਹਨਾਂ ਨੇ ਸਬੂਤ ਇਕੱਠੇ ਕਰ ਲਏ ਨੇ ਜੀ ਕਿਤੇ, ਅ, ਤੇ ਤੁਹਾਨੂੰ ਚੈੱਕ ਕਰ ਰਹੇ ਨੇ ਹੁਣ ਉਹ।
ਹਾਂਜੀ, ਪੂਰਾ ਉਹਨਾਂ ਨੇ ਔਰ ਸਾਰਾ ਸਾਨੂੰ WhatsApp 'ਤੇ ਉਹ ਸੁਪਰੀਮ ਕੋਰਟ ਦੇ ਲੈਟਰ ਹੈੱਡ 'ਤੇ ਭੇਜਦੇ ਸੀਗੇ ਸਾਰਾ ਕੁਛ।
ਹੂੰ
ਅਰੈਸਟ ਵਾਰੰਟ ਵੀ ਉਹਨਾਂ ਨੇ ਸੁਪਰੀਮ ਕੋਰਟ ਦੇ ਉਹਦੇ ਲੈਟਰ ਹੈੱਡ 'ਤੇ ਸੀਗੇ
ਹੂੰ ਹੂੰ ਹੂੰ
ਸੀਟ।
ਅਤੇ ਰਸੀਦ ਫਿਰ ਵੀ ਫਿਰ ਸਾਨੂੰ ਜਦੋਂ ਅਸੀਂ ਆਰ ਟੀ ਜੀ ਐਸ ਕਰਦੇ ਸੀ, ਫਿਰ ਕਹਿੰਦੇ ਸੀ ਫੋਟੋ ਖਿੱਚ ਕੇ ਭੇਜੋ ਅਤੇ ਉਸ ਤੋਂ ਬਾਅਦ ਉਹ ਸਾਨੂੰ ਸੁਪਰੀਮ ਕੋਰਟ ਦੀ ਹੋਈ ਇੱਕ ਰਸੀਦ ਭੇਜਦੇ ਸੀਗੇ ਕਿ ਇਹ ਰਸੀਦ ਸੰਭਾਲ ਕੇ ਰੱਖਣੀ ਹੈ, ਜਦੋਂ ਤੁਹਾਡਾ ਕੇਸ ਖਤਮ ਹੋਊਗਾ ਇਹ ਤੁਹਾਨੂੰ ਪੈਸੇ ਵਾਪਸ ਮਿਲਣਗੇ।
ਹੂੰ ਹੂੰ ਲਾਸਟ ਫਿਰ ਸਰ ਤੁਹਾਨੂੰ ਅ, ਇਹ ਕਿ- ਅ, ਕਿਸ ਦਿਨ ਆਈਡੀਆ ਹੋਇਆ ਕਿ ਨਹੀਂ ਇਹ ਬਿਲਕੁਲ ਫੇਕ ਲੋਕ ਸੀਗੇ ਤੇ ਇਹਨਾਂ ਨੇ ਇਹ ਅ, ਪੂਰਾ ਇੱਕ ਫੇਕ ਕਹਾਣੀ ਦੇ ਨਾਲ ਤੁਹਾਨੂੰ ਠੱਗਿਆ ਹੈਗਾ?
ਉਨੱਤੀ।
ਇਹ ਅਠਾਈ ਉਨੱਤੀ ਨੂੰ ਸਾਨੂੰ ਲੱਗਾ, ਕਿਉਂਕਿ ਇੱਕ ਉਹਨਾਂ ਨੇ ਦਿਖਾਇਆ ਸੀ ਸਾਨੂੰ ਕਿ ਇੱਕ ਵੀਡੀਓ ਦਿਖਾਇਆ WhatsApp 'ਤੇ, ਜਿਹਦੇ 'ਚ ਇੱਕ ਉਹਨਾਂ ਨੇ ਇੱਕ ਜਾਲੀ ਸੁਪਰੀਮ ਕੋਰਟ ਦਾ ਜੱਜ ਦਿਖਾਇਆ ਕਿ ਬੈਠਾ ਹੋਇਆ ਅਤੇ ਉਹ ਸਾਡੇ ਕੇਸ ਸੁਣ ਰਿਹਾ ਅਤੇ ਉਹ ਸਾਨੂੰ ਕਹਿੰਦਾ ਹੈ ਕਿ ਕਹਿੰਦੇ ਕਿ ਸੁਪਰੀਮ ਕੋਰਟ ਜੱਜ ਹੈ ਅਤੇ ਸਾਡਾ ਬੰਦਾ ਜਿਹੜਾ ਸਾਡਾ ਲਾਇਰ ਹੈ ਉਹਨੂੰ ਉਹਨੂੰ ਕਹਿ ਰਿਹਾ ਹੈ ਕਿ ਇਹਨਾਂ ਨੇ ਸਾਡੇ ਨਾਲ ਬਹੁਤ ਕੋਆਪਰੇਟ ਕੀਤਾ ਅਤੇ ਇਹ ਗਿਲਟੀ ਨਹੀਂ ਹੈ ਅਤੇ ਇਹਨੂੰ ਛੱਡਿਆ ਜਾਏ।
ਫਿਰ ਕਿਸੇ ਨਾਲ ਗੱਲ ਕਰੀ ਤੁਸੀਂ ਜਾਂ ਤੁਹਾਨੂੰ ਖੁਦ ਨੂੰ ਅਹਿਸਾਸ ਹੋਇਆ ਇਸ ਚੀਜ਼ ਦਾ? ਹੂੰ ਹੂੰ ਹੂੰ
ਅਤੇ ਇਹ ਵੀ ਦਿਖਾਇਆ ਕਿ ਉਹ ਸੁਪਰੀਮ ਕੋਰਟ ਲਾਇਰ ਕਹਿ ਰਿਹਾ, ਜਿਹੜਾ ਬਨਾਵਟੀ ਸੀਗਾ, ਕਿ ਬਈ ਹਾਂ, ਇਹ ਫੌਜੀ ਨੇ, ਐਕਸ ਫੌਜੀ ਨੇ, ਅਸੀਂ ਇਹਨਾਂ ਦੀ ਬਹੁਤ ਇੱਜ਼ਤ ਕਰਦੇ ਹਾਂ ਅਤੇ ਅਸੀਂ ਇਹ ਇਹਨੂੰ ਬੇਲ ਦੇ ਦੇਣਾ ਹੈ।
ਹੂੰ ਹੂੰ ਹੂੰ
ਦੋ ਕਰੋੜ
ਓਕੇ।
ਹਾਂ, ਪਰ ਉਹਦੇ ਵਾਸਤੇ ਦੋ ਕਰੋੜ ਜਮ੍ਹਾਂ ਕਰਨ।
ਦੋ ਕਰੋੜ ਰੁਪਏ ਹੋਰ
ਅਤੇ ਇਹ ਹੋਰ ਤਰੀਕਾ ਸੀ ਇਹਨਾਂ ਦਾ ਕਿ ਹੋਰ।
ਉਸ ਟਾਈਮ ਤੁਹਾਨੂੰ ਪਰ ਅਹਿਸਾਸ ਹੋ ਗਿਆ ਇਸ ਚੀਜ਼ ਦਾ, ਤੇ ਹੁਣ ਪ- ਪੁਲਿਸ ਨੂੰ ਕੰਪਲੀਟ ਕਰਤੀ ਹੈ ਤੁਸੀਂ ਇਹਦੀ?
ਹਾਂ।
ਹਾਂਜੀ।
ਪੁਲਿਸ ਕੰਪਲੀਟ ਹੋ ਗਈ ਹੈ।
ਹਾਂਜੀ।
ਹਾਂਜੀ, ਪੁਲਿਸ ਆਪਣੇ cyber cyber Chandigarh crime cyber crime ਕੋਲ ਉਹ ਆਏ ਸੀ ਕੱਲ੍ਹ।
ਖੈਰ ਦੇਖਿਆ ਜਾਵੇ cyber crime ਹੂੰ
ਆ ਕੇ ਉਹਨਾਂ ਨੇ ਪੂਰਾ ਹਰ ਇੱਕ ਡਿਟੇਲ ਸਾਡੇ ਤੋਂ ਲਏ ਅਤੇ ਉਹ ਕਹਿੰਦੇ ਕਿ ਤੁਸੀਂ ਬੇਫਿਕਰ ਰਹੋ, ਅਸੀਂ ਪੂਰੀ ਇਹਦੀ ਛਾਣਬੀਨ ਅਖੀਰ ਤੱਕ ਕਰਾਂਗੇ, ਕਿਉਂਕਿ ਇੰਨੇ ਦਿਨ ਵੱਧ ਗਏ ਨੇ ਅਤੇ ਪੈਸੇ ਪਤਾ ਨਹੀਂ ਕਿੱਥੋਂ ਕਿੱਥੇ ਚਲੇ ਗਏ, ਪਰ ਤੁਹਾਡੇ ਪੈਸੇ ਅਸੀਂ ਤੁਹਾਨੂੰ ਦੇਵਾਂਗੇ।
ਹੂੰ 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 ਖੈਰ ਕਿਉਂਕਿ ਅ, ਪਹਿਲਾਂ ਵੀ ਕਈ ਮਾਮਲੇ ਇਸ ਤਰ੍ਹਾਂ ਦੇ ਹੋਏ ਨੇ ਜਿਹਦੇ ਵਿੱਚ ਜਦੋਂ ਇੰਨੀ ਵੱਡੀ ਅ, ਰਕਮ ਦੀ ਅ, ਠੱਗੀ ਹੋਈ ਹੈ ਤਾਂ ਆਖਰਕਾਰ ਕਿਤੇ ਨਾ ਕਿਤੇ ਪੁਲਿਸ ਨੇ ਰਿਕਵਰ ਕਰੇ ਨੇਗੇ। ਪਰ ਦੂਜਾ ਸਭ ਤੋਂ ਵੱਡਾ ਸਵਾਲ ਇਹ ਖੜਾ ਹੁੰਦਾ ਕਿ ਜਿੰਨੀਆਂ ਡਿਟੇਲਸ Colonel ਸਾਹਿਬ ਦੀ ਉਹਨਾਂ ਕੋਲ ਸੀ, ਤਾਂ ਇਹ ਅ, ਅ, ਬਿਲਕੁਲ ਆਮ ਤੌਰ ਦੇ ਉੱਤੇ ਮੁਮਕਿਨ ਨਹੀਂ ਹੈਗਾ ਕਿ ਬਿਨਾਂ ਕਿਸੇ ਬੈਂਕ ਦੇ ਐਂਡ ਤੋਂ ਲਾ ਲਓ ਜਾਂ ਕਿਤੋਂ ਹੋਰ ਜਗ੍ਹਾ ਤੋਂ ਉੱਤੋਂ, ਜਦੋਂ ਤੱਕ ਡਾਟਾ ਕਿਸੇ ਕੋਲ ਨਹੀਂ ਜਾਂਦਾ ਕਿ ਉਹ ਇੰਨਾ ਕੁਝ ਜਾਣਦਾ ਹੋਵੇ ਕਿ ਕੌਣ ਬੰਦੇ ਨਾਲ ਅਸੀਂ ਗੱਲ ਕਰ ਰਹੇ ਹਾਂ, ਕਿਉਂਕਿ ਜਦੋਂ ਵੀ ਕਿਸੇ ਨੂੰ ਅਸੀਂ ਫੋਨ ਕਰਦੇ ਹਾਂ ਤਾਂ ਅਮੂਮਨ ਬੰਦਾ ਦੂਸਰੇ ਨੂੰ ਪੁੱਛਦਾ ਹੈਗਾ। ਪਰ ਇੰਨੇ ਦਿਨਾਂ ਤੱਕ ਜਿਸ ਤਰ੍ਹਾਂ ਦੇ ਨਾਲ ਇਹਨਾਂ ਨੂੰ ਹਾਊਸ ਅਰੈਸਟ ਰੱਖਿਆ ਗਿਆ, ਤੇ ਦੂਜੇ ਪਾਸੇ ਦੇਖੀਏ ਤਾਂ ਇੰਨੇ ਕੌਨਫੀਡੈਂਸ ਲੈਵਲ ਦੇ ਵਿੱਚ ਕਿ ਕੋਰਟ ਵੀ ਆਪਣੀ ਬਣਾ ਲੈਣੀ, ਅਫਸਰ ਵੀ ਆਪਣੇ ਬਣਾ ਲੈਣੇ, ਤਾਂ ਇਹ ਕਿਸੇ ਨਾਲ ਵੀ ਹੋ ਸਕਦਾ ਹੈ। ਪਰ ਸਮਝਣ ਦੀ ਲੋੜ ਇਸ ਕਰਕੇ ਵੀ ਹੈ ਨਾਲ ਕਿ ਜਦੋਂ ਪੈਸਿਆਂ ਦੀ ਟ੍ਰਾਂਜੈਕਸ਼ਨ ਅਸੀਂ ਕਰਦੇ ਹਾਂ ਤਾਂ ਦੁਬਾਰੇ ਉਹਨੂੰ ਰੀਚੈਕ ਕਰਨ ਦੀ ਜ਼ਰੂਰ ਲੋੜ ਹੈ, ਕਿਉਂਕਿ ਜਦੋਂ ਤੱਕਰ ਆਖਰਕਾਰ ਅ, ਕ- ਇਹਨਾਂ ਨੂੰ ਇਸ ਚੀਜ਼ ਦਾ ਅਹਿਸਾਸ ਹੋਇਆ, ਉਦੋਂ ਤੱਕ ਬਹੁਤ ਵੱਡੀ ਰਕਮ ਹੈ ਜਿਹੜੀ ਉਹ ਟ੍ਰਾਂਸਫਰ ਹੋ ਚੁੱਕੀ ਸੀ। ਹਾਲਾਂਕਿ ਪੁਲਿਸ ਪੂਰੇ ਮਾਮਲੇ ਨੂੰ ਹੁਣ ਇਨਵੈਸਟੀਗੇਟ ਕਰਦੀ ਹੈ। ਵੀਡੀਓ ਜਰਨਲਿਸਟ ਹਰਪਾਲ ਦੇ ਨਾਲ ਸੁਮੀਤ ਸਿੰਘ, ਰੋਜ਼ਾਨਾ Spokesman ਟੀਵੀ, ਚੰਡੀਗੜ੍ਹ।